ਅਸੀਂ ਤਿੰਨ ਬੱਚੇ ਆ ਮੇਰੇ ਤੇ ਇਹ ਦੋ ਗੁੱਡੀਆਂ ਤੇ ਇੱਕ ਕਾਕਾ ਵੀ ਬੰਦਾ ਮੇਰਾ ਪੂਰਾ ਹੋ ਗਿਆ। ਆਪ ਇਦਾਂ ਹੀ ਮਾੜਾ ਮੋਟਾ ਗੁਜ਼ਾਰਾ ਕਰਦੀ ਹਾਂ। ਕੰਮ ਇਹ ਆ ਵੀ ਇੱਕ ਅੱਧੇ ਦਾ ਘਰ ਦਾ ਕੰਮ ਕਰ ਲਈਦਾ। ਪਾਣੀ ਅਸੀਂ ਗੁਆਂਢੀਆਂ ਦੇ ਘਰੋਂ ਲੈਂਦੇ ਰਹੇ ਹਾਂ। ਅਸੀਂ ਆਖਿਆ ਸੀ ਵੀ ਘਰ ਦੀ ਮਜਬੂਰੀ ਕਰਕੇ ਵੀ ਬੰਦਾ ਨਹੀਂ ਹੈਗਾ ਤਦ ਕਰਕੇ। ਬੱਚੇ ਛੋਟੇ ਸੀ, ਨਹੀਂ ਪਹੁੰਚ ਪੈਂਦੀ ਮੇਰੇ ਕੋਲ। ਉਹ ਮੈਨੂੰ ਖੁਦ ਮੈਂ ਆਪ ਦਿਆ ਕਰੂੰਗੀ ਵੀ ਆ ਜਾਓ ਲੈ ਜਾਓ। ਅਸੀਂ ਆਖਿਆ ਵੀ ਤੁਹਾਡੇ ਅਗਾੜੀ ਹੱਥ ਜੋੜੇ ਸੀ ਵੀ ਤੁਸੀਂ ਵੀ ਸਾਨੂੰ ਬੋਰ ਕਰਾ ਦਿਓ ਤੇ ਬੜੀ ਮਿਹਨਤ ਵਾਲੀ ਗੱਲ ਵਾ। ਉਹਨਾਂ ਨੇ ਫਿਰ ਫਰਮਾਇਸ਼ ਕਰਕੇ ਤੇ ਫਾਈਲ ਭਰ ਦਿੱਤੀ ਸੀ। ਹਾਂ, ਤੇ ਮੁੜ ਕੇ ਫਿਰ ਉਹਨਾਂ ਨੇ ਬੋਰ ਕਰਾਤਾ। ਮਹਾਰਾਜ ਨੇ ਚਲੋ ਮੈਨੂੰ ਖੁਸ਼ੀ ਖੁਸ਼ਹਾਲੀ ਆਈ ਆ ਤੇ ਮਹਾਰਾਜ ਜਿਹੜਾ ਮਰਜ਼ੀ ਲੈ ਸਕਦਾ।